ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਆਪਣਾ ਬਲੌਗ ਹੋ ਗਿਆ ਸ਼ੁਰੂ ਤੇ ਅੱਜ ਆਪਾਂ ਕੁਝ ਬੰਦਿਆਂ ਖੱਤੇ ਬਣਾਉਣੇ, ਕੁਝ ਬੰਦਿਆਂ ਖਾਦ ਪਾਉਣੀ ਤੇ ਕੁਝ ਬੰਦਿਆਂ ਨੇ ਕਰਨਾ ਆਪਣਾ ਬੇੜੇ ਦਾ ਕੰਮ। ਬੇੜੇ ਦੀ ਰਿਪੇਅਰ ਵੀ ਅੱਜ ਸ਼ੁਰੂ ਹੋਣੀ ਆ। ਸਾਰੀ ਦਿਹਾੜੀ ਦੀ ਰੂਟੀਨ ਦੇ ਕੰਮ ਦਿਖਾਵਾਂਗੇ ਜਿਹੜਾ ਜਿਹੜਾ ਹੋ ਗਿਆ। ਬੰਦੇ ਆਪੋ ਆਪਣੇ ਕੰਮਾਂ ਤੇ। ਆਹ ਟਰੈਕਟਰ ਦੀ ਲੈ ਕਰਾਉਣੇ ਆਉਣ ਡਿਆ, ਉਹ ਹੁਣੇ ਕਰਾ ਲੈਨੇ ਉਹਦੇ ਕੋਲ। ਲੈ ਲੈ ਓ ਵਾਹਿਗੁਰੂ ਤੇਰਾ ਸ਼ੁਕਰ। ਚਲੋ ਪਾਓ ਕਿਰਾਏ ਸਾਰੇ ਟਰੈਕਟਰਾਂ ਮਗਰ ਆਪਣੇ ਤਿੰਨਾਂ ਫੋਰ ਬਾਈ ਫੋਰਾਂ ਮਗਰ। ਬਸ ਉੱਤੇ ਹੀ ਜਾਣਾ ਇਹਦੀ ਹਵਾ। ਆ ਜਾ ਯਾਰ, ਆ ਜਾ ਮੇਰਾ ਵੀਰ ਭੱਜਾ।
ਓਏ ਪਾਣੀ ਪੂਣੀ ਵੇਲਾ ਤੇ ਫਿਰ ਫਿਰ ਵੇਲਾ ਇਹਦਾ।
ਪਾਣੀ ਪਾਉਣੇ ਇਹਦੇ ਚ, ਉਹ ਵੇਖਣ ਡਿਆ, ਤੇਲ ਪਾਉਣਾ ਜੇ।
ਪਾਣੀ ਘੱਟ ਥੋੜਾ ਪਾਓ ਤੇ ਤੇ ਥੱਲੇ ਵਾਲਾ ਬਿਜਲੀ ਪਾਓ।
ਕਰਦੇ ਕਰਦੇ ਡਾਜ ਯਾਰ ਬਿਲਡ।
ਮੈਂ ਪੁੱਛ ਕੇ ਆਉਂਦਾ ਇਹ ਦੋ ਬੰਦੇ ਤੁਰ ਗਏ ਸਰੋਂ ਸਰੋਂ ਦਾ ਕੋਈ ਗੱਲ ਨਹੀਂ।
ਕੀ ਪਾਣੀ ਪਾਲਾ ਨਾ ਹੇਰੀ ਆ, ਪਾਣੀ ਪੂਣੀ ਪਾ ਦੇ।
ਉਹ ਤਾਰ ਖੜਨਾ, ਤਾਰ ਖੜਨਾ ਬੇੜੇ ਤੋਂ।
ਕਿਹੜਾ? ਆਹੋ ਆ ਵਧੀਆ ਤੇਰਾ ਜਗਾੜ ਮਾਰਨਾ, ਸਮਾਨ ਨਾਲ ਹੀ ਲੱਦਿਆ ਦੇ, ਨਾਲ ਹੀ ਘਰੇ ਤੇ ਨਾਲ ਹੀ। ਮਿਸਤਰੀ ਆ ਤੇਰੀ ਦੁਕਾਨ ਵਧੀਆ ਯਾਰ, ਨਾ ਨਾ ਸਮਾਨ ਸਾਰਾ ਹੀ ਲੱਦਿਆ ਉੱਤੇ ਹੀ ਤੇ।
ਤੁਰੀ ਫਿਰਦੀ ਦੁਕਾਨ ਆ।
ਹਾਂ
ਇਹਨੂੰ ਕਿਹਾ ਮੈਂ ਹੱਥ ਬਣਾ ਪਿੱਛੇ ਜਨਰੇਟਰ ਅਗਲੇ ਬੰਨੇ ਲੱਦ ਕੇ, ਜਿਹਦਾ ਯੂਪੀ ਚ ਨਹੀਂ ਬਣਾਏ ਭਾਈ ਉੱਥੇ
ਉਹ ਗੱਡੀ ਬਣਾਉਣੀ ਪੈਣੀ ਆਪਾਂ ਨੂੰ।
ਅਗਲੇ ਬੰਨੇ ਜਨਰੇਟਰ ਗੱਡੀ ਬਣਾਉਣੀ ਪੈਣੀ ਐਡੇ ਦੇ।
ਐਡਾ ਸਾਲਿਆ ਤੂੰ ਰੇ- ਗਰਮੀ 'ਚ ਤੇਰੀਆਂ ਜੀਭ ਨਿਕਲ ਜਾ ਕਰਨੀ ਜੇ ਬਾਬੇ ਸੀਚੇ ਵਾਲੀ ਰੇੜ ਕੇ ਖੜਨੀ ਪਈ ਪਿੱਛੇ ਜਨਰੇਟਰ। ਤੂੰ ਮੁੜ ਕੇ ਆਖਾ ਕਰਨਾ।
ਨਹੀਂ ਜਾਣੀ।
ਅੱਗੇ ਉਹ ਲੱਸੀ ਤੋਂ ਰੌਲਾ ਪਾਉਣ ਡਿਆ ਵਾ, ਸਾਰੀ ਲੱਸੀ ਦੀ ਚੁੱਕ ਲਿਆਏ।
ਲੱਸੀ ਦਾ ਮਿਲਾ ਲੱਸੀ ਮਾ ਹੋਵੇ ਅੰਦਰ ਪਈ, ਪੀ ਲੋ।
ਹੂੰ ਕੱਲਾਂ ਬੈਕ ਕਰਾਇਆ ਹਰੋਈ। ਇਹ ਸਿੱਧੀ ਸਿੱਧੀ ਕਰਨੀ, ਜਿਆਦੀ ਨਾ ਧੱਕਿਓ ਯਾਰ। ਇਹ ਉਹ ਖਾਲੀ ਦੀ ਪੂਰਨੀ ਆ, ਵਿੰਗ ਜਿਹਾ ਹੀ ਕੱਢਣਾ ਵਾ। ਹੈਂ
ਫਿਰ ਇਹਨੂੰ ਵਿੱਚੇ ਵਿੱਚ ਬੰਨੀ ਕੱਢ ਕੇ
ਓਏ ਉਹ ਮਸ ਢੰਨ ਜੀ ਪੂਰ ਦੋ, ਮਾੜੀ ਜੀ ਜਿਹੜੀ ਆ ਵੱਟ ਸਿੱਧੀ ਜੀ ਕਰ ਦੋ। ਵਲੇਂਗੇ ਜਾਂ ਮੁੜ ਕੇ ਉਹਨਾਂ ਬੰਨਣਾ ਪੈਂਦਾ ਯਾਰ। ਆਹ ਬਾਲੀ ਗੱਲ ਇੱਥੇ ਹੀ ਖਿੱਚ ਕੇ ਕਰ ਦੋ। ਇਹ ਤੇ ਆਖਿਆ ਹੀ ਨਹੀਂ ਬਈ ਇਹ ਕੱਲ ਲੱਗਾ ਰਿਹਾ ਸਾਲਾ ਕੱਲਾ ਹੀ ਉਹ। ਆਹ ਹੀ ਵਿੰਗ ਜਾ ਪੂਰਨਾ ਬਸ। ਆਹ ਸਾਰੀ ਖਿੱਚ ਕੇ ਆਹ ਤੇ ਐਵੇਂ ਇਹਨੂੰ ਪੂਰਤੀ ਉਹਨੇ।
ਉਹਦੇ ਜੇ ਮੈਂ ਉਹਨਾਂ ਕਹਿੰਦਾ ਜਾਂ ਪੂਰਨੀਆਂ ਨਾ ਮੈਂ ਇੱਥੋਂ ਮੈਂ ਮੈਂ ਆਹ ਗੋਠਾ ਕੇ ਕਰਨਾ ਫਿਰ।
ਬਸ ਆਹ ਸਿੱਧੀ ਕਰਨੀ ਸੀ, ਉਹਨੂੰ ਆਖਿਆ ਗੱਲ। ਆਹ ਗੋਸ਼ੇ ਜੋਗੀ ਤੇ ਬੜੀ ਮਿੱਟੀ ਜੋੜਤੀ ਏ।
ਆਹ ਤੇ ਇੱਥੇ ਵਾਧੂ ਹੋਣੀ ਫਿਰ। ਆਹ ਮੈਂ ਕਰਾਂਗੇ ਤਾਂ ਇੱਥੇ ਇੱਥੇ ਸਿੱਧੀ ਵੱਟ ਦੀ ਸਿੱਧੀ ਕਰ ਦਿੰਦੇ ਆਪਾਂ ਨੂੰ।
ਆਹੋ, ਤੇ ਆਹ ਜਿਹੜੀ ਮਿੱਟੀ ਆ ਇਹ ਖਿੱਚ ਕੇ ਨੀਵੇਂ ਥਾਂ ਕਰ ਦੋ ਬਸ, ਤੇ ਆਹ ਧੂੜੀ ਖਿੱਚ ਕੇ ਤੇ ਮੁੜ ਕੇ ਉੱਤੇ ਉਹ ਚੀਕਣੀ ਮਿੱਟੀ ਪਤਲੀ ਪਤਲੀ ਖਿਲਾਰ ਦਿਓ।
ਮਿੱਟੀ ਲੱਭੀ ਨਹੀਂ ਆ ਤੂੰ ਫੂਲ ਬਣੀ ਪਰ ਪੈ ਜਾਂਦੀ
ਮਿੱਟੀ ਨਹੀਂ ਨਾ ਹੈਗੀ, ਨਹੀਂ ਤੇ ਆਹ ਤੇ ਕੁਛ ਵੀ ਨਹੀਂ ਥਾਂ। ਇੰਨਾ ਕੁ ਥਾਂ ਤਾਰੂ ਆ, ਗਾੜੀ ਫੇਰ ਨਿੱਕਾ ਵਾ।
ਆਉਂਦੇ ਮਿੱਟੀ ਲੱਭ ਜਾਂਦੀ ਨਾ ਕੋਈ ਫੂਲ ਚਲਾ ਜਾਂਦਾ।
ਅਸੀਂ ਤੇ ਉਤਰਾ ਉਹ ਤੋਂ ਸਿੱਧਾ ਰੱਖਿਆ।
ਉਹਨਾਂ ਕਹੋ ਹੀ
ਆਪ ਦਿਲੋਂ ਮੱਥੇ ਤੇ ਇਹੋ ਹੀ, ਪਰ ਮਿੱਟੀ ਹੁਣ ਬਾਹਾਂ ਖੜੀਆਂ ਹੋਈਆਂ। ਬਾਬੇ ਦੇ ਦਿੰਦੇ ਨਾ ਕਦੇ।
ਪਰ ਇੱਥੇ ਡੇਗ ਤੇ ਚੱਲ
ਰੰਗ ਇੱਕ ਤੇ ਆਹ ਕਰਾਇਆ ਹੈ।
ਇੱਕ ਮਿੰਟ ਆਏ ਕਰਨੇ ਆ। ਬੰਦੇ ਕਿੱਥੇ ਗਏ?
ਬੰਦੇ ਆਵੇ ਆ ਗਏ ਬਸ, ਇਹਨਾਂ ਘੱਲਤੇ ਆ।
ਤੁਸੀਂ ਆਹ ਪਾੜ ਦੇ ਮਾਰ ਕੇ ਕਰੀ ਚੈਨਲ ਕਰ ਦਿਆਂਗੇ ਤੇ ਨਵੇਂ ਲਿਆਂਗੇ।
ਹੂੰ ਰੰਗ ਰੁੰਗ ਵੱਜਣ ਡਿਆ ਅੱਧ ਜਿਹੜਾ ਕੰਮ ਆਪਣਾ ਕਰਨ ਵਾਲਾ।
ਹੈ ਹਾਂ, ਟਿਫਨ ਕਰ ਬੰਦ ਕਿੰਦੇ।
ਕਿਹਨੂੰ ਇਹ ਧੋ ਕੇ ਲਿਆ।
ਓਏ ਛਿੰਦਿਆ, ਸ਼ਾਨ ਇਹ ਨਹੀਂ ਉੱਠਣ ਦੇਣਾ।
ਉੱਠ, ਟਿਫਨ ਧੋ ਕੇ ਲਿਆ।
ਜਾਨਾ
ਤੇ ਤੂੰ ਧੋਣ ਧੋਣ ਵਾਲੇ ਕੰਮ ਵਾਲਾ ਰਹਿਣੇ ਤੂੰ।
ਮਿਸਤਰੀ ਹੁਣ ਤੇਰੇ ਹੁਣ ਤੇਰੇ ਦੁਆਲੇ
ਓਏ ਸਾਲ ਤੋਂ ਹੁਣ ਚੇਲਾ ਬਣ ਓਏ ਸਾਲ ਤੋਂ ਚੇਲਾ ਬਣ ਗਿਆ ਓਏ।
ਵਿੱਚ ਕਾਲਾ ਰੰਗ ਮਾਰ ਦੇਣਾ ਸਾਰੇ। ਇਹ ਤਿੰਨ ਗਾਡਰ ਆਪਣੇ ਵਿੰਗੇ ਹੋਏ, ਇਹ ਨਵੇਂ ਲਾਵਾਂਗੇ ਇਹਨਾਂ ਨੂੰ।
ਬਾਬਾ ਦੋ ਦੋ ਹੀ ਲਾਉਨੇ ਆ।
ਦੋ ਦੋ ਹੀ।
ਆਹੋ, ਉਹ ਸਹੀ ਆ ਬਾਤ।
ਉਹ ਤਾਂ ਠੀਕ ਉਸ ਤਰ੍ਹਾਂ ਮੈਂ ਉਦਣ ਆਖਿਆ ਸੀ ਤੈਨੂੰ। ਫੋਰਮੈਨ ਸਾਡਾ ਪੂਰਾ ਜ਼ੋਰਾਂ ਨਾਲ ਕੰਮ ਕਰਨ ਡਿਆ। ਭਾਰਾ ਕੰਮ ਇਹਨੂੰ ਹੀ ਦੇਣਾ ਅੱਜ ਆਪਾਂ ਸਾਰਾ। ਸੁਣਾ ਵੇਲਾ, ਜਿਹੜੇ ਹੱਥਾਂ ਨਾਲ ਕਹਿੰਦੇ ਨੇ ਨਾ ਗੰਢਾਂ ਦਈਏ, ਉਸੇ ਨਾਲ ਖੋਲਣੀਆਂ ਪੈਂਦੀਆਂ, ਖੋਲਣੀਆਂ ਪੈਂਦੀਆਂ।
ਦੱਸੋ ਵੀ ਆਹ ਰੰਗ ਵਧੀਆ ਲੱਗੂ ਕਿ ਸਾਰਾ ਨੀਲਾ ਕਰਾਈਏ? ਦੱਸੋ ਵੀ ਯਾਰ ਆਹ ਰੰਗ ਵਧੀਆ ਲੱਗੂਗਾ ਕਿ ਸਾਰਾ ਨੀਲਾ ਕਰਾਈਏ? ਨੀਲੇ ਰੰਗ ਤੇ ਫਿਰ ਲਿਖਾਉਣਾ ਸੌਖਾ ਵਾ। ਇਹਦਾ ਕੰਮ ਅੱਜ ਚੱਲਣ ਡਿਆ ਵਾ। ਅਗਲੇ ਅਗਲੇ ਦੋ ਚੈਨਲ ਬਦਲ ਕੇ ਮਜ਼ਬੂਤ ਚੈਨਲ ਲਾਵਾਂਗੇ ਤੇ ਰੰਗ ਵੀ ਕਰਨ ਡਏ ਆ, ਮੁੜ ਕੇ ਤੇ ਲਿਖਾ ਦਾਂਗੇ।
ਗਰਮ ਹੋ ਗਿਆ।
ਇਹ ਸਾਲਾ ਪਿਆ ਪਿਆ ਹੀ ਹੋ ਗਿਆ।
ਆਪਾਂ ਤਾਂ ਵੈਸੇ ਸ਼ਾਂਤ
ਇੰਨਾ ਚੱਕਿਆ ਗਿਆ ਤਿੰਨ ਚਾਰ ਇੰਚ।
ਰੋਏ ਵੇ ਵੀ ਸਿੱਧਾ ਹੋ ਜਾਊਗਾ ਫਿਰ।
ਸਿੱਧਾ ਹੀ ਹੈ ਇਹਨੂੰ ਕੀ।
ਜਾ ਯਾਰ, ਇੱਕ ਬੰਨੇ ਦਾ ਕੰਮ ਆਪਣਾ ਹਿਸਾਬ ਨਾਲ ਤਕਰੀਬਨ ਨਿਬੜ ਚੱਲਿਆ।
ਚੱਲ ਆ ਗਈ ਠੰਡਾ ਠਾਰ।
ਇਹ ਚੈਨਲ ਪੋਪ ਲੈਨਾਂ ਦੇ ਨਾਲ ਹੋ ਗਏ ਵਿੰਗੇ। ਲੈ ਆ ਉਹਨੂੰ ਆਖਤਾ ਮੈਂ ਮਿਸਤਰੀ ਨੂੰ ਵੀ ਲੈ ਨਾਲ ਬਿਲਡਿੰਗ ਸੈੱਟ ਲਿਆ, ਫਿਰ ਉਹ ਇਹ ਪੁੱਟ ਲੈਣਗੇ, ਉਹ ਮਗਰ ਪੱਕੇ ਕਰ ਦੂਗਾ।
ਚੱਲ ਵੀ ਠੀਕ
ਆ ਜਾਂਦਾ ਉਹ ਬੜਾ ਸਗੋਂ ਡਰਾਉਂਦਾ ਵੀ ਡਾਊਨ ਘੱਟਾ ਹੋਰ ਮਾਸਾ। ਇੱਕ ਸਾਈਡ ਦਾ ਕੰਮ ਨਿਬੜ ਚੱਲਿਆ, ਦੂਜੀ ਸਾਈਡ ਦਾ ਮਿਸਤਰੀ ਭੱਜ ਚੱਲੇ ਹੁਣ। ਗੁਰੂਆ ਬੇੜੇ ਦਾ ਮੂੰਹ ਜਿਹਾ ਹੀ ਸੋਹਣਾ ਜਿਹਾ ਹੈਗਾ ਤੇ ਬੇੜਾ ਨਵਾਂ ਲੱਗਣ ਡਿਆ ਭਾਈ, ਨਹੀਂ ਐਂ ਲੱਗਦਾ ਖਿੱਲਰ ਗਿਆ ਹੁੰਦਾ।
ਆ ਆ ਮੋਟਰ ਨਾਲ ਜੀ ਛੱਡੋ।
ਮੁਫਤ ਤੇ ਚੀਜ਼ ਕਦੀ ਵੀ ਨਹੀਂ ਲਾਉਣੀ ਚਾਹੀਦੀ।
ਹਾਂ, ਬੰਦਾ ਔਖਾ ਹੋਲੇ ਝੱਟ।
ਉਹ ਦੂਜੀ ਆਹੋ ਆਪਦਾ ਢਿੱਡ ਪਾੜ ਜੇ, ਆਕਸੀਜਨ ਨਾ ਕਿਸੇ ਨੂੰ ਦਵੇ।
ਪ੍ਰੀਤ
ਉਦੋਂ ਭੈਣ ਚ ਇਹਨਾਂ ਦੀ ਕਦਰ ਪੈ ਗਈ, ਉਹ ਕਰੋਨਾ ਦੀ ਉਹ ਨਹੀਂ ਮਿਲਦੇ।
ਉਹ ਦਸ ਹਜ਼ਾਰ ਹੋਣੀ, ਮੈਂ ਦਸ ਹਜ਼ਾਰ ਪਰ ਲੈਣਾ ਇਹ
ਤੇ ਕੁੜੀਆਂ ਦੇ ਦਸ ਦਸ ਹਜ਼ਾਰ ਦੇ ਲੈ ਲੋਕਾਂ ਦੇ।
ਮੈਂ ਮੋਮੀ ਦਾ ਚੁੱਕ ਕੇ ਲੈ ਆਇਆ ਚਾਚੀਆਂ।
ਇੱਕ ਇੱਕ ਇਹਦੇ ਇੱਥੇ ਲਿਆ ਭੁਗਤ ਚਾਰ ਤੇ ਇੱਕ ਮੰਮੀ ਲੈ ਆਂਦੇ।
ਹੂੰ,
ਦੂਜੇ ਫੇਸ ਤੇ ਲਾ ਦੀ ਵੀਰ, ਇੱਕੇ ਫੇਸ ਤੇ ਨਾ ਲਾਈ।
ਜਦੋਂ ਮੋਗੇ ਅਗਲੇ ਅਗਲੇ ਉਦੋਂ ਅਸੀਂ ਦਸ ਹਜ਼ਾਰ ਦੇ ਰਹੇ ਤਾਂ ਨਾ ਪਾਉ।
ਬਦਲ ਕੇ ਲਾਈ।
ਹੈ ਵੀਰ, ਇੱਕ ਫੇਸ ਤੇ ਇੱਕ ਲਾ ਦੇ, ਇੱਕ ਤੇ ਇੱਕ ਲਾ ਦੇ।
ਉਹ ਦਸ ਦਸ ਹਜ਼ਾਰ ਵੀ ਕਿੱਦਾਂ ਦਾ ਦਸ ਹਜ਼ਾਰ।
ਮੋਮੀ ਤੋਂ ਲਿਆਂਦਾ।
ਹੈ ਵੀਰ, ਇੱਕ ਫੇਸ ਤੇ ਇੱਕ ਲਾ ਦੇ, ਇੱਕ ਤੇ ਇੱਕ ਲਾ ਦੇ। ਹੂੰ
ਦੋਵੇਂ ਫੇਸਾਂ ਵੱਖਰਾ ਵੱਖਰਾ ਕਰ ਦੇਣਾ।
ਥੋੜੀ ਪਾ ਦਈਏ।
ਭੈਣ ਦਾ ਵੀਰਾ, ਮੈਂ ਡੇਢ ਲੱਖ ਲਾਇਆ, ਮੈਨੂੰ ਪਤਾ ਯਾਰ, ਮੈਨੂੰ ਪਤਾ ਨਾ।
ਕਿੰਨੇ ਦੀ ਲਈ ਮੋਟਰ?
ਇਹ ਪਹਿਲੀ ਸੜਕੀ ਤੇ ਭਰਾਉਣਾ ਤੋਂ ਕੀ ਪਤਾ।
ਦੋ ਰੋਜ਼ ਸੜ ਗਈ ਕੁੜੀ ਆ ਵੀ।
ਉਹ ਭੈਣ ਤੋਂ ਉਹ।
ਜਿੱਦਾਂ ਆਪਣੇ ਸੀਜ਼ਨ ਦੇ ਵਿੱਚ ਟਰਾਲੀਆਂ, ਮਸ਼ੀਨਾਂ, ਤੂੜੀ ਵਾਲੇ ਰੀਪਰਾਂ ਦੀ ਰਿਪੇਅਰ ਆ, ਇਦਾਂ ਹੀ ਸੀਜ਼ਨ ਤੋਂ ਬਾਅਦ ਇਹ ਤੇ ਵੀ ਸਾਨੂੰ ਦੋ ਚਾਰ ਦਿਨ ਲਾਉਣੇ ਪੈਂਦੇ ਆ। ਪਹਿਲੇ ਬੱਤੇ ਬੁੱਤੇ ਖਰਾਬ ਹੋਏ ਸਾਰੇ, ਇਹ ਐਨ ਨਵੇਂ ਲੱਗ ਗਏ ਹੁਣ। ਪੰਜ ਸਾਲ ਹੋ ਗਏ ਬਣੇ ਨੂੰ। ਹੁਣ ਇਹਦੇ ਤੇ ਦੋ ਦਿਨ ਲੱਗਣਗੇ ਲਾ ਕੇ। ਇਹਦੀ ਰਿਪੇਅਰ ਹੋ ਗਈ ਸਾਰੀ, ਫਿਰ ਇਹਨਾਂ ਫਿਰ ਧੁੜਕੂ ਕੋਈ ਨਹੀਂ, ਫਿਰ ਜਿੱਦਾਂ ਮਰਜ਼ੀ ਕੰਮ ਚੱਲੀ ਜਾਵੇ। ਹੋਰ
ਉਦੋਂ ਤਸੱਲੀ ਹੋ ਜੂ ਹੁਣ।
ਇਧਰ ਰੱਖ ਲਾ।
ਇਹ ਭਾਰਾ ਨਹੀਂ ਹੋ ਗਿਆ ਬੈਗ ਅੱਗੇ ਨਾਲ।
ਉਦੋਂ ਤਸੱਲੀ ਹੋ ਜੂ ਹੁਣ।
ਇਹ ਬੈਗ
ਇੱਕ ਸਾਈਡ ਉਦਣ ਵੇਲੇ ਨਾਲ ਆ ਜਾਇਓ ਨਾ, ਉਦਣ ਨੌ ਨਾ ਨਾ ਵਜਾਇਓ ਯਾਰ।
ਤੂੰ ਗਿਆਰਾਂ ਵਜੇ ਆ ਜੀ, ਅਸੀਂ ਟਾਈਮ ਨਾਲ ਆ ਜਾਣਾ।
ਗਿਆਰਾਂ ਵਜੇ ਨੌ ਵਜੇ ਕੌਣ ਆਉਂਦਾ ਹੁੰਦਾ ਕੰਮ ਤੇ? ਛੇ ਵਜੇ ਤੁਸੀਂ ਇੱਥੇ ਹੋਵੋ।
ਆਪਾਂ ਅਸੀਂ ਆ ਕੇ ਬਹਿ ਜਾਂਗੇ।
ਦਿਨ ਹੋ ਗਿਆ ਆਪਣਾ ਸਮਾਪਤ, ਸਾਰੇ ਕੰਮ ਜਿਹੜਾ ਨਿਬੜ ਗਿਆ, ਅੱਧਾ ਅੱਧਾ ਨਿਬੜ ਗਿਆ ਵਾ ਵੀ ਇੱਕ ਸਾਈਡ ਨਿਬੜ ਗਈ, ਇੱਕ ਰਹਿ ਗਈ।
ਨਹੀਂ ਨਹੀਂ, ਉਹ ਮਹੀਨੇ ਦੇਣੀ ਚੌਦਾਂ ਲੱਗੇ ਸਾਰੇ ਬੰਦਿਆਂ ਦੇ ਕਿ ਸਾਰੇ ਬੰਦਿਆਂ ਦੇ ਜਵਾਬ ਦੇਣ ਲੱਗੇ ਆ? ਮੈਂ ਪੁੱਛ ਲੈਂਦੇ ਦਾ ਨਹੀਂ ਪਤਾ ਮੈਨੂੰ ਕੁਝ ਵੀ।
ਕਿੱਦਾਂ
ਜੇ ਤੇ ਮੰਨ ਲਾ ਸਾਰੇ ਬੰਦਿਆਂ ਦੇ ਜਵਾਬ ਦੇਣ ਲੱਗੇ ਹੋਏ ਤੇ ਫਿਰ ਉਹ
ਆਹ ਸਾਈਡ ਪੁੱਟ ਪੱਟ ਦਿੱਤੀ ਆ। ਆ ਸਾਰੇ ਗੁੱਲੇ ਇਕੱਠੇ ਕਰ ਲਾ। ਕੋਈ ਇੱਧਰ ਕਹਿੰਦਾ ਪਿਆ ਹੀ ਇੱਕ, ਇੱਧਰ ਨੂੰ ਗਿਆ ਕਹਿੰਦਾ ਕੋਈ।
ਚੱਕ ਲਿਆ, ਇਹ ਹੀ ਥਾ।
ਚੁੱਕ ਲਿਆ ਨਾ ਚੇਤੇ ਨਾਲ, ਇਹ ਨਾ ਰਹਿ ਜੇ, ਇਹ ਤੋਂ ਬਿਨਾ ਬਣਨਾ ਨਹੀਂ ਕੰਮ ਆਪਾਂ।
ਹਾਂ।
ਇਹ ਵੀ ਸਾਰਾ ਟਰਾਲੇ 'ਚ ਸੁੱਟ, ਇਹ ਸਾਰਾ ਜਿੰਨਾ ਸਮਾਨ ਐਂਗਲ ਉਂਗਲ ਲੋਹਾ ਲਟਰਮ ਪਟਰਮ ਸਾਰਾ ਟਰਾਲੇ ਸੁੱਟ ਦੋ। ਇਸ ਤਰ੍ਹਾਂ ਹੀ ਆਪਾਂ ਟਰਾਲਾ ਲਈ ਜਾਇਆ ਕਰਨਾ ਫੇਰ। ਤੇ ਆ ਕੱਸ ਕੇ ਜਨਰੇਟਰ ਉਹਨਾਂ ਦੇ ਉੱਥੇ ਲਾ ਆਈਏ। ਹੁਣ ਅੱਜ ਦਾ ਕੰਮ ਆਪਣਾ ਫਾਈਨਲ।
ਲੋਹਾ ਮੰਗਾਉਣਾ ਇਹਦੇ ਰੇਟ ਦਾ ਲੋਹਾ ਮੰਗਾਉਣਾ।
ਆਪਾਂ ਤੇ ਬੱਚਾ ਪੂਰੇ ਪ੍ਰੇਮ ਨਾਲ ਬਣਾਇਆ ਸੀ ਨਹਾਉਣ ਨੂਣ ਨੂੰ। ਜਦੋਂ ਚ ਬੱਚਾ ਬਣਾਇਆ, ਉਸ ਤੋਂ ਬਾਅਦ ਨਹਾਉਣ ਦੀ ਵਾਰੀ ਨਹੀਂ ਆਈ, ਕੰਮਾਂ ਕਾਜਾਂ 'ਚ ਵਿਅਸਤ ਹੋ ਗਏ। ਇੱਥੇ ਸਾਰੀ ਆਪੀ ਸ਼ਾਮ ਨੂੰ ਜਦੋਂ ਆਈਦਾ ਇੱਥੇ ਬਹੁਤ ਵਧੀਆ ਯਾਰ ਆਨੰਦ ਆਉਂਦਾ, ਕਿਉਂਕਿ ਸਬਜੀ ਭਾਜੀ ਜਿਹੜੀ ਹੈ ਨਾ, ਇੱਕ ਉਹਦੇ ਵਿੱਚ ਆ ਕੇ ਖੁਸ਼ੀ ਮਿਲਦੀ ਹੈ ਯਾਰ। ਇੱਕ ਤਾਂ ਯਾਰ ਬੰਦਾ ਆਪਣਾ ਜਿਹੜਾ ਨਾਲ ਆ ਵਧੀਆ ਨੇ ਸਬਜੀ ਸਾਂਭੀ ਆ, ਵੇਖ ਕੇ ਵੀ ਮਜ਼ਾ ਆਉਂਦਾ ਵੀ ਹਾਂ ਯਾਰ ਇਹ ਸਬਜੀ ਦੇ ਡੈਡੀ ਦਾ ਤੇ ਇਹ ਬੰਦੇ ਦਾ ਬਹੁਤ ਯੋਗਦਾਨ ਆ। ਜਿਸ ਤਰ੍ਹਾਂ ਯਾਰ ਸਮਝ ਲਓ ਵੀ ਪੁੱਤ ਪਾਲੀ ਦੇ ਨਾ, ਇਦਾਂ ਡੈਡੀ ਰੁੱਖ ਸਾਂਭਦਾ। ਐਰਕੀ ਆਵੇ ਸੇਬਾਂ ਦੇ ਬੂਟੇ ਨੂੰ ਵੀ ਬਹੁਤ ਫੁੱਲ ਲੱਗੇ ਆ। ਆ ਵੇਖੋ ਵੇਖੋ ਹੁਣ ਲੱਗਦੇ ਕਿ ਨਹੀਂ। ਮੈਂ ਜਿੰਨੀ ਉਹ ਮਿਹਨਤ ਕਰਦਾ ਵਾ, ਫਲ ਆਪੇ ਰੱਬ ਨੇ ਲਾ ਦੇਣਾ। ਬਹੁਤ ਉਹ ਕੋਸ਼ਿਸ਼ ਕਰਦਾ ਵੀ ਆ ਡਰੈਗਨ ਨੂੰ ਵੀ ਯਾਰ ਕੀ ਫਲ ਲੱਗੂਗਾ, ਪੱਕਾ ਲੱਗੂਗਾ, ਕਿਉਂਕਿ ਬਹੁਤ ਗਰੋਥ ਕੀਤੀ ਇਹਨੇ ਵੀ। ਬਾਕੀ ਸਬਜ਼ੀ ਨੂੰ ਪਾਣੀ ਲਾਉਣ ਡਿਆ ਵੀਰ।
ਭਿੰਡੀ ਭੁੰਡੀ ਸਭ ਕੁਝ ਲੱਗਾ ਤੇ ਬਹੁਤ ਬੂਟਿਆਂ ਦੀ ਯਾਰ ਇੰਨੀ ਕੋਈ ਨਹੀਂ ਸਾਂਭ ਕਰ ਸਕਦਾ ਜਿੰਨੀ ਡੈਡੀ ਦੇ ਨਾਲ ਆ ਵੀਰ ਕਰਦਾ। ਬਹੁਤ ਤਸੱਲੀ ਨਾਲ ਯਾਰ ਸਬਜ਼ੀ ਸਾਂਭਦੇ। ਕੀ ਹੋ ਗਿਆ?
ਉਲਟੀਆਂ ਹੀ ਆਈ ਕਰੇ ਜ਼ਿਆਦਾ ਆਈ ਜਾਂਦੀਆਂ ਤੇ ਉੱਥੇ ਫੋਨ ਲਾਉਂਦੇ ਰਹੇ, ਫੋਨ ਚਾਰਜ ਲੱਗਾ ਸੀ।
ਤੇ ਸਵੇਰੇ ਭਰ ਲਈ, ਚੱਲ ਜਾ ਮੇਰਾ ਪੁੱਤ, ਮੁੜ ਕੇ ਜ਼ਿਆਦਾ ਢਿੱਲਾ ਜੇ ਹੈਂ। ਤੇ ਹੁਣ ਸਬਜ਼ੀ ਸਾਰੀ ਨੂੰ ਪਾਣੀ ਲਾ ਕੇ, ਨਹੀਂ ਤੇ ਨਾ ਯਾਰ ਮੈਂ ਅੱਗੇ ਵੇਖਿਆ, ਚਲੋ ਮੁੜ ਕੇ ਲੱਗਦਾ ਹੁੰਦਾ ਬੰਦਾ ਜਦੋਂ ਸਬਜ਼ੀ ਸੁਬਜ਼ੀ ਸਾਂਭੇ, ਲੱਗਦਾ ਹੁੰਦਾ ਵੀ ਯਾਰ ਇਹ ਕਿਹੜਾ ਕੰਮ ਵਿਹਲਾ ਤੁਰਿਆ ਫਿਰਦਾ। ਪਰ ਯਾਰ ਜਦੋਂ ਅਸੀਂ ਪਹਿਲਾਂ ਸਬਜ਼ੀ ਲਾਉਂਦੇ ਸੀ ਨਾ, ਇਸ ਤਰ੍ਹਾਂ ਕੰਮਾਂ ਕਾਜਾਂ ਟਾਈਮ ਨਹੀਂ ਲੱਗਦਾ ਹੁੰਦਾ ਤੇ ਸਬਜ਼ੀ ਦੇ ਵਿੱਚ ਕੱਖ ਚੜਿਆ ਰਹਿਣਾ, ਲਾਈ ਵੀ ਨਾ ਲਾਇਆ ਵਰਗੀ ਹੋ ਜਾਣੀ। ਹੁਣ ਓਏ ਕਿਤੇ ਵੀ ਕੱਖ ਦਾ ਬੂਟਾ ਨਹੀਂ ਹੈਗਾ। ਅਕਸਰ ਵਿਚਾਰਾ ਵਿੱਚ ਰਹਿੰਦਾ ਤੇ ਫੇਰ ਹੀ ਆ ਨਾ। ਨਾਲ ਡੈਡੀ ਪੱਕਾ ਇਹਦੇ, ਉਹਨੇ ਆਣ ਕੇ ਸਬਜ਼ੀ ਨੂੰ ਵੇਖਣਾ, ਸਪਰੇਅ ਕਰਨੀ। ਹਰ ਇੱਕ ਬੰਦੇ ਦੀ ਯਾਰ ਆਪੋ ਆਪਣੀ ਡਿਊਟੀ ਆ ਪਰਿਵਾਰ ਦੇ ਵਿੱਚ, ਕਿਉਂਕਿ ਨਾਲੇ ਇੱਕ ਤੇ ਇਦਾਂ ਹੋ ਜਾਂਦਾ ਵਾ ਵੀ ਜਿੱਥੇ ਕੁ ਹੁਣ ਉਮਰ ਹੋ ਗਈ ਇਹਨਾਂ ਦੀ, ਬੰਦਾ ਜੇ ਇਕੱਲਾ ਸਾਰੇ ਕੰਮ ਛੱਡ ਦੇਣਾ ਤੇ ਬੰਦਾ ਅਪਸੈਟ ਹੋ ਜਾਂਦਾ ਵਾ। ਅਪਸੈਟ ਹੋਣ ਨਾਲ ਕੀ ਹੁੰਦਾ ਵੀ ਬੰਦੇ ਦਾ ਧਿਆਨ ਜਿਹੜਾ ਵਾ ਨਾ, ਧਿਆਨ ਜਿਸ ਤਰ੍ਹਾਂ ਦਿਮਾਗ ਵਿਹਲਾ ਸੋਚਦਾ ਰਹਿੰਦਾ ਕਦੀ ਕੁਛ ਕਦੀ ਕੁਛ। ਤੇ ਹੁਣ ਡੈਡੀ ਦਾ ਮੈਂ ਵੇਖਿਆ ਸਾਰੀ ਦਿਹਾੜੀ ਇੱਥੇ ਆਰੇ ਲੱਗਾ ਰਹਿੰਦਾ, ਰਾਤ ਨੂੰ ਸੌਂਦਾ ਜਾ ਕੇ ਤੇ ਐਂ ਅਰਮਾਨ ਨਾਲ ਟਿਕ ਕੇ ਸੌਂ ਜਾਂਦਾ ਵਾ। ਇਕੱਲਾ ਬੰਦਾ ਦਿਮਾਗ ਤੇ ਸੌ ਗੱਲਾਂ ਸੋਚਦਾ ਵਾ ਤੇ ਇਹਦੇ ਵਿੱਚ ਨਾਲੇ ਤਾਂ ਬਾਗਬਾਨੀ ਚ ਉਹਨੂੰ ਹੁੰਦਾ ਚਾਅ ਵੀ ਮੈਂ ਆਹ ਕੰਮ ਕਰਾਂ, ਮੈਂ ਉਹ ਕੰਮ ਕਰਾਂ, ਤੇ ਸਾਰੀ ਦਿਹਾੜੀ ਮਾਈਂਡ ਜਿਹੜਾ ਵਾ ਉਹਦਾ ਇਸੇ ਕੰਮ 'ਚ ਹੀ ਰਹਿੰਦਾ ਵਾ। ਤੇ ਸ਼ਾਮਾਂ ਨੂੰ ਜਾ ਕੇ ਸੌਣਾ, ਸਵੇਰੇ ਉੱਠਦਿਆਂ ਸਾਰ ਹੀ ਨਾ ਸਾਡੇ ਨਾਲੋਂ ਪਹਿਲਾਂ ਉੱਠ ਕੇ ਤੇ ਭੱਜ ਕੇ ਆਣ ਕੇ ਫਿਰ ਸਬਜ਼ੀ ਵੇਖਦਾ ਵਾ। ਬਹੁਤ ਉੱਤੇ ਚੜ੍ਹ ਕੇ ਰਹਿੰਦਾ ਕਿਉਂਕਿ ਸ਼ੁਰੂ ਤੋਂ ਕੰਮ ਕੀਤਾ ਵਾ। ਜਿਹੜਾ ਬੰਦਾ ਆਪਦੇ ਕੰਮ ਦੇ ਉੱਤੇ ਚੜ੍ਹ ਕੇ ਰਹਿੰਦਾ ਨਾ, ਤੇ ਉਹ ਬੰਦਾ ਤੁਹਾਨੂੰ ਪਤਾ ਵੀ ਪਿਆਰ ਨਾਲ ਲਾਡ ਨਾਲ ਰਹਿੰਦਾ। ਇਸ ਕਰਕੇ ਮੈਂ ਆਨਾ ਵੀ ਚੰਗਾ ਮਾਲਕ ਤੰਦਰੁਸਤੀ ਬਖਸ਼ੇ ਤੇ ਇਦਾਂ ਹੀ ਆਪਦੇ ਕੰਮ ਦੇ ਆਰੇ ਲੱਗਾ ਰਵੇ, ਕਿਉਂਕਿ ਇਹਨਾਂ ਦੇ ਸਿਰ ਤੇ ਐਸ਼ ਆ।
ਇਹਨਾਂ ਦੇ ਸਿਰ ਤੇ ਅਸੀਂ ਆ ਸਰਦਾਰੀਆਂ ਭੋਗਣ ਡਏ ਆ। ਇਹਨਾਂ ਨੇ ਕਮਾਈ ਕਰਕੇ ਦਿੱਤੀ ਤੇ ਆ ਜਿਹੜੇ ਰਾਜ ਭਾਗ ਆ ਆਪਾਂ ਨੂੰ ਮਿਲੇ ਆ, ਇਹਨਾਂ ਦਾ ਦੇਣ ਅਸੀਂ ਸਾਰੀ ਉਮਰ ਨਹੀਂ ਦੇ ਸਕਦੇ। ਆਪਦੇ ਚਾਚੇ, ਤਾਏ, ਫਾਦਰ ਸਾਹਿਬ, ਸਾਰੇ ਭਰਾਵਾਂ ਦਾ ਨਹੀਂ ਦੇਣ ਦੇ ਸਕਦੇ। ਬਹੁਤ ਕਮਾਈ ਕੀਤੀ ਤੇ ਅੱਜ ਅਸੀਂ ਸਰਦਾਰੀਆਂ ਕਰਨ ਡਏ। ਇਸ ਕਰਕੇ ਭਰਾਵਾ ਰੱਬ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਗਾਂਹ ਹੁਣ ਜਿਹੜਾ ਸਮਾਂ ਇਹਨਾਂ ਨੇ ਖੁਸ਼ੀਆਂ ਭਰਾ ਵੇਖਣਾ ਵਾ ਤੇ ਉਹ ਵੇਖਣ, ਹੋਰ ਕਾਰੋਬਾਰ ਆਪਦੇ ਵਾਧੇ ਵੇਖਣ। ਬੜੀ ਮਨ ਚ ਇੱਛਾ ਹੁੰਦੀ ਆ ਵੀ ਵੱਡੀਆਂ ਗੱਡੀਆਂ ਝੂਟਣ, ਸਾਰਾ ਕੁਝ ਕਰਨ।